ਵੀ ਪਹਿਲੀ ਗੱਲ ਤਾਂ ਜਿੰਨੇ ਲਾਰੇ ਬੰਦੇ ਨੂੰ ਆਦੇ ਮੁਤਾਬਿਕ ਲਾਉਣੇ ਚਾਹੀਦੇ, ਜਿੰਨੇ ਕੁ ਪੂਰੇ ਕਰ ਸਕੇ।
ਜੀ ਜੀ ਜੀ
ਐਡਵਾਂਸ ਨਹੀਂ ਕਰਨੇ ਚਾਹੀਦੇ ਲਾਰੇ, ਵੀ ਉਹ ਨਹੀਂ ਕਰਨਾ ਚਾਹੀਦਾ, ਹਵਾ 'ਚ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਜਿੰਨਾ ਕੁ ਧਰਤੀ ਤੇ ਪੈਰ ਲੱਗਦੇ ਨੇ ਉਨੀ ਕੁ ਗੱਲ ਕਰੇ ਵੀ ਮੈਂ ਇੰਨੇ ਕੁ ਪੂਰੇ ਕਰ ਸਕਦਾ, ਵੀ ਮੈਂ ਇੰਨੇ ਜੋਗਾ ਹੈਗਾ ਤਾਂ ਇੰਨੇ ਕੁ ਕਰੂੰਗਾ।
ਜੀ।
ਬਹੁਤੇ ਲੋਕਾਂ ਨੂੰ ਸੁਪਨੇ ਦਿਖਾਣੇ ਬੰਦ ਕਰੇ, ਜਿਹੜੀਆਂ ਫੇਕ ਦੀਆਂ ਆਈਡੀਆਂ ਐਡਾਂ ਦਿੰਦਾ, ਜੋ ਕੁਛ ਵੀ ਐਡ ਚੱਲਦੀਆਂ ਆਉਂਦੀਆਂ ਹਨ, ਉਹ ਬੰਦ ਕਰੇ।
ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਵੱਡੀ ਖਬਰ ਮੋਹਨ ਕੇ ਸਰਕਾਰੀ ਕਾਲਜ ਫਿਰੋਜ਼ਪੁਰ 'ਚ ਵਿਦਿਆਰਥੀਆਂ ਨੇ ਵੱਡੀ ਗਿਣਤੀ 'ਚ ਪ੍ਰਿੰਸੀਪਲ ਦਾ ਆਫਿਸ ਘੇਰ ਲਿਆ ਤੇ ਸਰਕਾਰ ਦੇ ਬਰਖਲਾਫ ਨਾਅਰੇਬਾਜ਼ੀ ਕੀਤੀ ਗਈ। ਸੋ ਇਸ ਵੀਡੀਓ ਨੂੰ ਦੋਸਤੋ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਆਓ ਸੁਣਦੇ ਹਾਂ ਵਿਦਿਆਰਥੀਆਂ ਦਾ ਕੀ ਕਹਿਣਾ ਹੈ।
ਸਤਿ ਸ਼੍ਰੀ ਅਕਾਲ ਸਰ।
ਵੀਰ ਜੀ, ਜਿਸ ਤਰ੍ਹਾਂ ਤੁਸੀਂ ਧਰਨਾ ਪ੍ਰਦਰਸ਼ਨ ਇਹ ਜਿਹੜਾ ਮੋਹਨ ਕੇ ਉਤਾੜ ਦੇ ਵਿੱਚ ਕਾਲਜ ਦੇ ਵਿੱਚ ਕਰ ਰਹੇ ਹੋ, ਕੀ ਕਾਰਨ ਹੈ, ਕਿੰਨੇ ਦਿਨਾਂ ਤੋਂ ਲਗਾਇਆ ਹੈ?
ਹਾਂਜੀ। ਅੱਛਾ, ਇਹ ਕਾਫੀ ਦਿਨਾਂ ਤੋਂ ਲੱਗਦਾ ਪਿਆ ਸੀ, 22 ਨੂੰ ਵੀ ਧਰਨਾ ਲਾਇਆ ਸੀ। ਇਹ ਬੇਸਿਕਲੀ ਇਹ ਤਾਂ ਕਰਕੇ ਹੈਗਾ ਕਿਉਂਕਿ ਜਾਂਦੀ ਹੈ ਤੇ ਉਹਨਾਂ ਨੂੰ ਬੇਸਿਕਲੀ ਫੀਸ ਨਹੀਂ ਦੇਣੀ ਪੈਂਦੀ।
ਹੂੰ ਜੀ।
ਪਰ ਪੀਯੂ ਨੇ ਥੋੜੇ ਦਿਨ ਪਹਿਲਾਂ ਚਿੱਠੀ ਜਾਰੀ ਕੀਤੀ ਸੀ, ਉਹਦੇ ਤਹਿਤ ਕਿ ਬੱਚਿਆਂ ਨੂੰ ਸਕਾਲਰਸ਼ਿਪ ਆਵੇ ਚਾਹੇ ਨਾ ਆਵੇ, ਪਰ ਕਾਲਜ ਦੀ ਐਡਮਿਸ਼ਨ ਦੀ ਫੀਸ ਦੇਣੀ ਪਵੇਗੀ, ਜੋ ਕਿ ਬਹੁਤ ਵੱਡੀ ਰਾਸ਼ੀ ਹੈਗੀ ਹੈ।
ਹੂੰ
ਜਿਵੇਂ ਮੈਂ BCA 'ਚ ਪੜ੍ਹਨਾ ਤੇ ਮੇਰੇ ਕੋਲ ਆਲਮੋਸਟ ਇਹਨਾਂ ਨੇ 32,000 ਮੰਗਿਆ, ਜੋ ਕਿ ਕਿਸੇ ਵੀ ਐਸੀ ਵਿਦਿਆਰਥੀ ਲਈ ਦੇਣਾ ਮੁਮਕਿਨ ਹੀ ਨਹੀਂ ਹੈਗਾ।
ਜੀ ਜੀ।
ਇਹਨਾਂ ਦੀ ਡਿਮਾਂਡ ਹੀ ਬਹੁਤ ਜ਼ਿਆਦਾ ਲੌਜੀਕਲ ਸੀ।
ਹੂੰ
ਤੇ ਹੁਣ ਕੱਲ ਪਰਸੋਂ ਅਸੀਂ ਧਰਨਾ ਲਾਇਆ ਸੀ ਤੇ ਪੀਯੂ ਨੇ ਵੀ ਸਾਡੀਆਂ ਮੰਗਾਂ ਮੰਨ ਲਈਆਂ ਤੇ ਚਿੱਠੀ ਜਾਰੀ ਕਰ ਦਿੱਤੀ ਕਿ ਜਿਹੜੀ ਜਿਵੇਂ ਪੀਐਮਐਸ ਪਹਿਲਾਂ ਚੱਲਦੀ ਪਈ ਸੀ ਉਵੇਂ ਹੀ ਫੇਰ ਚੱਲੇਗੀ। ਪਰ ਹੁਣ ਉੱਥੋਂ ਜੋ ਚਿੱਠੀ ਜਾਰੀ ਹੋ ਚੁੱਕੀ ਹੈ ਤੇ ਹਾਲੇ ਤੱਕ ਸਾਡੇ ਕਾਲਜ ਨਹੀਂ ਪਹੁੰਚੀ, ਹਾਲੇ ਤੱਕ ਸਾਡੀਆਂ ਐਡਮਿਸ਼ਨਾਂ ਨਹੀਂ ਹੋਈਆਂ। ਹੁਣ ਇਹ ਪੀਯੂ ਵੱਲੋਂ ਵੀ ਅਣਗਹਿਲੀ ਹੈ ਕਿ ਹਾਲੇ ਤੱਕ ਸਾਡੇ ਚਿੱਠੀ ਕਿਉਂ ਨਹੀਂ ਪਹੁੰਚੀ। ਜੇਕਰ ਉੱਥੇ ਚਿੱਠੀ ਆ ਚੁੱਕੀ ਹੈ ਤੇ ਹਾਲੇ ਤੱਕ ਇੱਥੇ ਕਿਉਂ ਨਹੀਂ ਆਈ? ਤੇ ਸਾਡੇ ਕਾਲਜ ਦੇ ਪ੍ਰਸ਼ਾਸਨ ਵੱਲੋਂ ਵੀ ਅਣਗਹਿਲੀ ਹੈ ਕਿ ਉਹਨਾਂ ਨੂੰ ਸਾਡੇ ਲਈ ਸਟੈਂਡ ਅਪ ਕਰਨਾ ਚਾਹੀਦਾ, ਉਹਨਾਂ ਕੋਲੋਂ ਧੱਕੇ ਨਾਲ ਪੀਯੂ ਵਾਲਿਆਂ ਕੋਲ ਚਿੱਠੀ ਮੰਗਾਉਣੀ ਚਾਹੀਦੀ ਹੈ।
ਹੂੰ
ਤਾਂ ਇਹ ਸਾਰਾ ਮਸਲਾ ਹੈ।
ਪ੍ਰਧਾਨ ਜੀ, ਤੁਹਾਡੇ ਕੋਲ 32,000 ਰੁਪਇਆ ਇਹ ਕਾਲਜ ਮੰਗ ਰਿਹਾ ਹੈਗਾ, ਲੇਕਿਨ ਜਿਹੜਾ ਸਰਕਾਰੀ ਤੌਰ ਤੇ ਤੁਹਾਡੀ ਫੀਸ ਐਕਚੁਅਲੀ ਹੈ ਕਿੰਨੀ ਸੀਗੀ?
ਇੰਨੀ ਆਲਮੋਸਟ BCA ਦੀ 37,000 ਹੁੰਦੀ, ਪਰ ਉਹ ਸਾਰੀ ਉਦੋਂ ਮੈਨੂੰ ਦੇਣੀ ਪੈਂਦੀ ਜਦੋਂ PMS ਰਾਹੀਂ ਮੇਰੀ ਸਕਾਲਰਸ਼ਿਪ ਆ ਜਾਂਦੀ।
ਹੂੰ
ਉਸ ਤੋਂ ਪਹਿਲਾਂ ਮੈਨੂੰ 1 ਰੁਪਈਆ ਵੀ ਨਹੀਂ ਦੇਣਾ ਪੈਂਦਾ। ਪਰ ਹੁਣ ਇਹ ਕਹਿੰਦੇ ਪਏ ਕਿ ਮੈਨੂੰ ਰੋਲ ਨੰਬਰ ਹੀ ਤਾਂ ਮਿਲੇਗਾ ਜਦੋਂ ਮੈਂ 32,000 ਰੁਪਈਆ ਜਮ੍ਹਾਂ ਕਰਵਾਵਾਂਗਾ।
ਅੱਛਾ, ਤੁਹਾਨੂੰ ਇਹ ਫੀਸ ਪੇਡ ਕਰਨੀ ਜ਼ਰੂਰ ਪੈਂਦੀ ਹੈਗੀ, ਲੇਕਿਨ ਸਕਾਲਰਸ਼ਿਪ ਆਉਣ ਤੋਂ ਬਾਅਦ ਵਿੱਚ।
ਹਾਂਜੀ, ਬਿਲਕੁਲ ਐਵੇਂ ਹੀ ਹੈ। ਪਰ ਹੁਣ ਇਹ ਕਹਿੰਦੇ ਪਏ ਕਿ ਫੀਸ ਪਹਿਲਾਂ ਦਿਓ, ਫਿਰ ਤੁਸੀਂ ਕਾਲਜ ਆਓਗੇ, ਫਿਰ ਤੁਹਾਨੂੰ ਪੜ੍ਹਾਈ ਮਿਲੇਗੀ, ਨਹੀਂ ਤਾਂ ਮਿਲਣੀ ਹੀ ਨਹੀਂ ਦੀ।
ਹੂੰ ਤੁਹਾਨੂੰ ਪਤਾ ਹੈ ਇਸ ਕਾਲਜ ਦੀ ਇਹ ਜਿਹੜੀ ਹੈਗੀ ਹੈ, ਇਹ ਜਿਹੜੀ ਗੱਲਬਾਤ ਤੁਸੀਂ ਕਰ ਰਹੇ ਹੈਗੇ ਹੋ, ਇਹ ਲੰਬੇ ਸਮੇਂ ਤੋਂ ਲਟਕਦੀ ਆ ਰਹੀ ਹੈਗੀ ਹੈ।
ਹਾਂਜੀ ਬਿਲਕੁਲ, ਸਾਨੂੰ ਮਤਲਬ ਆਲਮੋਸਟ ਪੀਯੂ ਦੇ ਵਿੱਚ ਤਾਂ 8 ਜੁਲਾਈ ਤੋਂ ਹੀ ਜਿਹੜਾ ਧਰਨਾ ਹੈ ਉਹ ਸ਼ੁਰੂ ਹੋ ਗਿਆ ਸੀ, ਉਹਨਾਂ ਨੇ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਸੀ।
ਹੂੰ ਹੂੰ
ਅਸੀਂ ਵੀ ਕਾਫੀ ਦਿਨਾਂ ਤੋਂ ਪ੍ਰਦਰਸ਼ਨ ਕਰਨੇ ਪਏ, ਆਲਮੋਸਟ 18 ਜੁਲਾਈ ਤੋਂ ਅਸੀਂ ਵੀ ਜਿਹੜਾ ਕਾਲਜ ਦਾ ਪ੍ਰਸ਼ਾਸਨ ਹੈਗਾ ਉਹਨੂੰ ਦੱਸਿਆ ਹੈ ਕਿ ਸਾਡੀ ਜਿਹੜੀ ਸਮੱਸਿਆ ਹੈ ਉਹਦਾ ਜਲਦੀ ਤੋਂ ਜਲਦੀ ਜਿਹੜਾ ਸੋਲਿਊਸ਼ਨ ਹੈ ਉਹ ਦਿੱਤਾ ਜਾਵੇ, ਪਰ ਹਾਲੇ ਤੱਕ ਕੋਈ ਜਵਾਬ ਨਹੀਂ ਆਇਆ। ਤੇ ਜਦੋਂ ਵੀ ਅਸੀਂ ਕਿਸੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਉਹ ਸਾਨੂੰ ਸਮਾਂ ਦੇ ਕੇ ਭੱਜ ਜਾਂਦੇ ਨੇ।
ਹੂੰ
ਅਸੀਂ ਆ ਬੜੇ ਮਤਲਬ ਅਧਿਕਾਰੀਆਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਮਿਲੇ ਵੀ ਆ, ਸਾਡੇ ਕੋਲੋਂ ਮੰਗ ਪੱਤਰ ਲੈ ਕੇ ਚਲੇ ਜਾਂਦੇ ਨੇ, ਪਰ ਸਾਡੀ ਪ੍ਰੋਬਲਮ ਦਾ ਸੋਲੂਸ਼ਨ ਨਹੀਂ ਕਰਦੇ ਪਏ। ਸਾਡਾ ਇੰਨਾ ਜ਼ਿਆਦਾ ਟਾਈਮ ਜਿਹੜਾ ਹੈਗਾ ਉਹ ਪੜ੍ਹਾਈ ਵਾਲਾ ਬਰਬਾਦ ਹੋ ਚੁੱਕਿਆ।
ਤੁਸੀਂ ਵੀਰ ਜੀ ਮੰਗ ਪੱਤਰ ਕਿਹੜੀ ਕਿਹੜੀ ਕਿੱਥੇ ਕਿੱਥੇ ਜਾ ਕੇ ਦਿੱਤਾ ਹੈਗਾ?
ਅਸੀਂ ਕਬਾਏ ਕੋਲ ਵੀ ਗਏ ਸੀ ਮੰਗ ਪੱਤਰ ਦੇਣ, ਪਰ ਉਹਨਾਂ ਕੋਲ ਅਸੀਂ ਸਮਾਂ ਲਿਆ, ਪਰ ਉਹ ਕਹਿੰਦੇ ਕਿ ਤੁਸੀਂ ਲੇਟ ਹੋ ਗਏ ਤੇ ਸਾਨੂੰ ਟਾਈਮ ਦੇ ਕੇ ਆਪ ਚਲੇ ਗਏ। ਫਿਰ ਉਸ ਤੋਂ ਬਾਅਦ ਤਹਿਸੀਲ ਅਸੀਂ ਜਿਹੜਾ ਐਸਡੀਐਮ ਨੂੰ ਵੀ ਮੰਗ ਪੱਤਰ ਦਿੱਤਾ ਸੀ, ਉਹਨਾਂ ਨੇ ਵੀ ਕਿਹਾ ਸੀ ਕਿ ਅਸੀਂ ਤੁਹਾਡੀ ਪ੍ਰੋਬਲਮ ਦਾ ਸੋਲੂਸ਼ਨ ਕਰਾਂਗੇ, ਪਰ ਤੁਹਾਨੂੰ ਦੱਸਦਾ ਹੀ ਪਿਆ ਹਾਲੇ ਤੱਕ ਕੋਈ ਸੋਲੂਸ਼ਨ ਨਹੀਂ ਆਇਆ। ਧਰਨੇ ਤੇ ਅਸੀਂ ਬੈਠੇ ਹੋਏ ਹਾਂ ਤੇ ਫਿਰ ਉਸ ਤੋਂ ਬਾਅਦ 22 ਤਰੀਕ ਨੂੰ, 22 ਜੁਲਾਈ ਨੂੰ ਅਸੀਂ ਤਹਿਸੀਲਦਾਰ ਆਏ ਸੀ, ਉਹਨਾਂ ਨੂੰ ਵੀ ਆਪਦਾ ਮੰਗ ਪੱਤਰ ਦਿੱਤਾ।
ਜੀ।
ਉਹਨਾਂ ਨੇ ਵੀ ਇਹ ਆਸ਼ਵਾਸਨ ਦਿੱਤਾ ਸੀ ਕਿ ਤੁਹਾਡੀ ਪ੍ਰੋਬਲਮ ਦਾ ਸੋਲੂਸ਼ਨ ਜਿਹੜਾ ਹੈਗਾ ਉਹ ਹੋ ਜਾਵੇਗਾ, ਪਰ ਹਾਲੇ ਤੱਕ ਤੁਹਾਡੇ ਸਾਹਮਣੇ ਹੀ ਹੈ, ਗਰਮੀ 'ਚ ਬੈਠੇ ਹਾਂ, ਕੋਈ ਸੋਲੂਸ਼ਨ ਨਹੀਂ ਮਿਲਿਆ।
ਵੀਰ ਜੀ, bhagwant mann ਦਾ ਇੱਕ ਸੁਪਨਾ ਸੀਗਾ ਭਗਤ ਸਿੰਘ ਵਾਲਾ, ਕਹਿੰਦੇ ਵੀ ਰੰਗਲਾ ਪੰਜਾਬ ਬਣਾਵਾਂਗਾ, ਨਵੀਂ ਸੋਚ ਲਿਆ ਕੇ ਨਵੇਂ ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ, ਨੌਕਰੀਆਂ ਮਿਲਣਗੀਆਂ, ਲੇਕਿਨ ਅੱਜ ਕੱਲ੍ਹ ਥਾਂ ਥਾਂ ਤੇ ਧਰਨੇ ਚੱਲਦੇ ਨੇ, ਰੰਗਲਾ ਪੰਜਾਬ ਹੈ?
ਬਿਲਕੁਲ ਨਹੀਂ ਆ। ਤੁਸੀਂ ਵੇਖਦੇ ਪਏ ਪਸੀਨੇ ਵਾਲਾ ਪੰਜਾਬ ਹੋਇਆ ਪਿਆ ਹੁਣ ਤਾਂ, ਬਰਬਾਦ ਹੀ ਕਰ ਦਿੱਤਾ bhagwant mann ਨੇ। ਇਹ ਸਾਡੇ ਪੜ੍ਹਨ ਦੇ ਦਿਨ ਨੇ, ਅਸੀਂ ਗਰਮੀ 'ਚ ਇੱਥੇ ਮਾਰਨੇ ਪਏ ਆ। ਇਹ ਸਰਕਾਰ ਬਸ ਵੱਡੇ ਵੱਡੇ ਵਾਅਦੇ ਕਰਦੀ, ਪੂਰਾ ਉਹਨਾਂ ਕੋਲ ਕੁਝ ਵੀ ਨਹੀਂ ਹੁੰਦਾ।
ਉਹ ਤਾਂ ਵੀਰ ਜੀ ਇਹ ਗੱਲ ਕਹਿੰਦਾ ਭਗਵੰਤ ਮਾਨ, ਕਹਿੰਦਾ ਲੋਨ ਵੀ ਦੇਵਾਂਗੇ, ਭੱਤੇ ਵੀ ਦੇਵਾਂਗੇ, ਰੁਜ਼ਗਾਰ ਵੀ ਦੇਵਾਂਗੇ।
ਆ ਤੁਹਾਡੇ ਸਾਹਮਣੇ ਹੀ ਹੈ, ਸਾਨੂੰ ਕੁਝ ਨਹੀਂ ਮਿਲਦਾ, ਗਰਮ ਪਾਣੀ ਪੀਣੇ ਪਏ ਸਵੇਰ ਦੇ।
ਸੋ ਦੋਸਤੋ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਹੋਰ ਵਿਦਿਆਰਥੀ ਬੈਠੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਆ। ਕੈਮਰਾਮੈਨ ਜੀ ਇਸ ਪਾਸੇ ਆ ਜਾਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ। ਵੀਰ ਜੀ, ਜਿਸ ਤੁਸੀਂ ਧਰਨਾ ਲਗਾਇਆ ਹੈਗਾ, ਤੁਹਾਡੀ ਮੰਗ ਕੀ ਹੈਗੀ ਹੈ?
ਸਰ ਜੀ, ਇੱਕ ਤਾਂ ਬਹੁਤ ਤੰਗ ਹੋਏ ਪਏ ਸਰ ਜੀ, ਟਾਈਮ ਵੇਸਟ ਬਹੁਤ ਹੋ ਰਿਹਾ ਜੀ ਸਟੱਡੀ ਦਾ। ਪਹਿਲਾਂ ਸਰ ਜੀ ਸਕਾਲਰਸ਼ਿਪ ਪਹਿਲਾਂ ਆ ਜਾਂਦੀ ਸੀ ਜੀ, ਹੁਣ ਤਾਂ ਬਹੁਤ ਹੀ ਔਖਾ ਹੈ ਸਰ।
ਜੀ।
ਨਾਲੇ ਅਸੀਂ ਕਿਵੇਂ ਐਸਸੀ ਵਾਲੇ ਪੇ ਕਰ ਸਕਦੇ ਹਾਂ ਇੰਨੀ ਫੀਸ ਇੱਕੋ ਵਾਰੀ ਚ? ਨਾ ਤਾਂ ਸਰ ਇੰਸਟਾਲਮੈਂਟ ਵਿੱਚ ਦੇ ਸਕਦੇ ਹਾਂ ਤੇ ਇੱਕਦਮ ਸਾਰਾ ਸਰ ਔਖਾ ਹੀ ਹੋਇਆ ਪਿਆ ਜੀ।
ਹੋਰ ਤੁਸੀਂ ਸਰਕਾਰ ਨੂੰ ਹੋਰ ਕੀ ਕਹਿਣਾ ਚਾਹੁੰਦੇ ਹੋ?
ਕਹਾਂਗੇ ਜੀ ਸਰ ਜੀ, ਮਤਲਬ ਕਿ ਜਲਦੀ ਕਰੋ ਜੀ, ਅਸੀਂ ਆਪ ਵੀ ਸਟੱਡੀ ਬਾਰੇ ਅੱਗੇ ਵੀ ਫਿਊਚਰ ਪਲਾਨ ਕਰਨਾ ਹੁੰਦਾ ਜੀ, ਤੇ ਤਾਂ ਕਰਕੇ ਸਰ ਉਹਨਾਂ ਨੂੰ ਕਹੋ ਵੀ ਸਰ, ਸਰਕਾਰ ਨੂੰ ਸਾਡੇ ਤਾਂ ਇਹੀ ਅਪੀਲ ਹੈ ਵੀ ਮਤਲਬ ਜਲਦੀ ਤੋਂ ਜਲਦੀ ਕਰ ਦੇਵੇ।
ਸੋ ਕੈਮਰਾਮੈਨ ਜੀ ਇਸ ਸਾਈਡ ਤੋਂ ਇਸ ਸਾਈਡ ਤੇ ਆ ਜਾਓ, ਇੱਕ ਇਸ ਪਾਸੇ ਆ ਜਾਓ। ਸੋ ਦੋਸਤੋ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਸਟੂਡੈਂਟ ਬੈਠੇ ਹੈਗੇ ਨੇ ਪ੍ਰਿੰਸੀਪਲ ਦੇ ਆਫਿਸ ਦੇ ਬਿਲਕੁਲ ਸਾਹਮਣੇ ਧਰਨਾ ਲਗਾ ਕੇ। ਮੋਹਨ ਕੇ ਉਤਾੜ ਜਿਹੜਾ ਕਾਲਜ ਹੈਗਾ, ਲੰਬੇ ਸਮੇਂ ਤੋਂ ਇੱਥੇ ਧਰਨੇ ਜਿਹੜੇ ਚੱਲਦੇ ਹੈਗੇ ਨੇ, ਲੇਕਿਨ ਮੰਗਾਂ ਜਿਹੜੀਆਂ ਵਿਦਿਆਰਥੀਆਂ ਦੀਆਂ ਨਹੀਂ ਮੰਨੀਆਂ ਜਾਂਦੀਆਂ। ਸਰਕਾਰ ਵੱਡੇ ਵੱਡੇ ਵਾਅਦੇ ਕਰਦੀ ਹੈ, ਰੁਜ਼ਗਾਰ ਦੇਵਾਂਗੇ, ਭੱਤੇ ਦੇਵਾਂਗੇ, ਲੋਨ ਦੇਵਾਂਗੇ, ਵੀਜ਼ਾ ਦੇਵਾਂਗੇ, ਸਭ ਕੁਝ ਦੇਵਾਂਗੇ, ਲੇਕਿਨ ਜਿਹੜੇ ਇੱਥੋਂ ਦੇ ਵਿਦਿਆਰਥੀ ਹੈਗੇ ਨੇ ਤੰਗ ਪਰੇਸ਼ਾਨ ਹੈਗੇ ਨੇ। ਸੋ ਇੱਥੇ ਬੱਚੇ ਹੈਗੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਬੱਚੀਆਂ ਵੀ ਹੈਗੀ ਨੇ। ਹਾਂ ਬੇਟੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ ਬੇਟੇ, ਕੀ ਮੰਗ ਹੈਗੀ ਤੁਹਾਡੀ?
ਮੰਗ ਇਹੀ ਹੈ ਕਿ ਸਾਡੀਆਂ ਫੀਸਾਂ ਮਾਫ ਕਰਨ, ਨਜਾਇਜ਼ ਫੀਸਾਂ ਮੰਗੀਆਂ ਜਾ ਰਹੀਆਂ ਨੇ ਸਾਡੇ ਤੋਂ। ਤੇ ਅਸੀਂ ਕਈ ਦਿਨਾਂ ਤੋਂ ਧਰਨਾ ਲਾ ਕੇ ਬੈਠੇ ਹਾਂ ਕਿ ਸਾਡੀ ਫੀਸ ਮਾਫ ਕਰਨ, ਪਰ ਸਰਕਾਰ ਸਾਡੀ ਨਹੀਂ ਸੁਣਦੀ।
ਤੁਸੀਂ ਕਿਹੜੀ ਕਲਾਸ ਦੇ ਵਿਦਿਆਰਥੀ ਹੋ?
BA second year.
ਕੇ ਉਤਾੜ ਕਾਲਜ ਦੀਆਂ, ਜਿੱਥੇ ਕਿ ਬੱਚਿਆਂ ਦੇ ਨਾਲ ਗੱਲਬਾਤ ਕੀਤੀ ਹੈ। ਬੱਚਿਆਂ ਦਾ ਬੁਰਾ ਹਾਲ ਹੈ, ਧੁੱਪ ਦੇ ਵਿੱਚ, ਵਰਦੀ ਧੁੱਪ ਦੇ ਵਿੱਚ, ਇੰਨੀ ਗਰਮੀ ਦੇ ਵਿੱਚ ਬੈਠੇ ਹੋਏ ਨੇ। ਆਪਣੇ ਪ੍ਰਿੰਸੀਪਲ ਕਾਲਜ ਦੇ ਬਿਲਕੁਲ ਸਾਹਮਣੇ ਧਰਨਾ ਜਮਾ ਕੇ ਬੈਠੇ, ਕਹਿੰਦੇ ਨੇ ਕਈ ਦਿਨਾਂ ਤੋਂ। ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ। ਕੀ ਨਾਮ ਹੈ ਭੈਣ ਜੀ ਤੁਹਾਡਾ?
ਮੇਰਾ ਨਾਮ ਮਮਤਾ।
ਤੁਸੀਂ ਕਿਹੜੀ ਕਲਾਸ ਦੇ ਵਿਦਿਆਰਥੀ ਹੋ?
ਜੀ, ਮੇਰੀ ਇੱਥੇ ਐਡਮਿਸ਼ਨ ਨਹੀਂ ਹੈਗੀ।
ਜੀ ਜੀ।
ਅਸੀਂ ਸਟੂਡੈਂਟ ਦਾ ਸਾਥ ਦੇਣ ਵਾਸਤੇ ਇੱਥੇ ਆਏ ਹਾਂ ਵੈਸੇ।
ਤੁਸੀਂ ਸਹਿਯੋਗੀ ਹੋ?
ਹਾਂਜੀ।
ਤੁਸੀਂ ਕਿਹੜੇ ਨਗਰ ਤੋਂ ਆਏ ਹੋ?
ਜੀ, ਅਸੀਂ ਫਾਈਲ ਲਗਾ।
ਤੇ ਤੁਸੀਂ ਭੈਣ ਜੀ ਗੱਲ ਇਹ ਦੱਸੋ ਵੀ ਇਹ ਜਿਹੜੇ ਬੱਚੇ ਧਰਨਾ ਪ੍ਰਦਰਸ਼ਨ ਇੱਥੇ ਕਰਦੇ ਹੈਗੇ ਨੇ, ਕਿਉਂ ਲੋੜ ਕਿਉਂ ਪੈਂਦੀ ਧਰਨਾ ਪ੍ਰਦਰਸ਼ਨ ਕਰਨ ਦੀ?
ਜੀ ਵੇਖਿਆ ਜਾਵੇ ਤਾਂ ਜਦੋਂ ਸਰਕਾਰਾਂ ਨਵੀਂ ਸੱਤਾ 'ਚ ਆਉਂਦੀਆਂ, ਲਾਰੇ ਤਾਂ ਬਹੁਤ ਲੈ ਕੇ ਆਉਂਦੀਆਂ ਹਨਾ। ਉਹਨਾਂ ਨੂੰ ਪੜ੍ਹਾਈ ਤਿੱਕਣ ਦਾ ਜਦੋਂ ਸਟੂਡੈਂਟ ਦੇ ਸਹਿਯੋਗ ਦੀ ਲੋੜ ਹੁੰਦੀ ਹੈ, ਉਦੋਂ ਪੜ੍ਹਾਈਆਂ ਦੇ ਲਾਰੇ ਲਾਉਂਦੇ ਆ।
ਜੀ ਜੀ
ਤੇ ਆਪਾਂ ਵੇਖਦੇ ਵੀ ਹਾਂ, ਜਦੋਂ ਪਿਛਲੀਆਂ ਸਰਕਾਰਾਂ ਆਈਆਂ ਉਹਨਾਂ ਨੇ ਵੀ ਪੜ੍ਹਾਈ ਦਾ ਨਾਂ ਲੈ ਕੇ ਵੋਟਾਂ ਲਈਆਂ, ਜਿਹੜੀਆਂ ਹੁਣ ਆਈਆਂ ਉਹਨਾਂ ਨੇ ਵੀ ਪੜ੍ਹਾਈ ਦੇ ਨਾਮ ਤੋਂ ਵੋਟਾਂ ਲਈਆਂ।
ਜੀ ਜੀ।
ਪਰ ਇਹ ਜਿਹਾ ਕੁਛ ਨਹੀਂ ਦੇਖਣ ਨੂੰ ਮਿਲਦਾ, ਸਟੂਡੈਂਟ ਨੂੰ ਕਿਤੇ ਨਾ ਕਿਤੇ ਜਿਹੜਾ ਪੜ੍ਹਾਈ ਵਿੱਚੋਂ ਹੀ ਕੱਢਿਆ ਜਾ ਰਿਹਾ। ਲਗਾਤਾਰ ਸਟੂਡੈਂਟ ਨੂੰ ਜਿਹੜਾ ਕਿ ਪਿੱਛੇ ਵੱਲ ਨੂੰ ਧੱਕਿਆ ਜਾ ਰਿਹਾ ਵੀ ਨਾ ਸਟੂਡੈਂਟ ਪੜ੍ਹੂਗਾ ਤੇ ਨਾ ਹੀ ਇਹਨਾਂ ਨੂੰ ਕੁਛ ਮਿਲਣਾ ਗਾ ਹਨਾ, ਨਾ ਆਪਦੀ ਮੰਗ ਰੱਖੂਗਾ ਜੇ ਇਹਨੂੰ ਕੁਛ ਪਤਾ ਨਹੀਂ ਹੋਣਾਗਾ।
ਜੀ ਜੀ।
ਇਸੇ ਕਰਕੇ ਨਾ ਤਾਂ ਸਰਕਾਰ ਪੜ੍ਹਾਉਣਾ ਚਾਹੁੰਦੀ ਹੈ ਤੇ ਨਾ ਹੀ ਸਟੂਡੈਂਟ ਨੂੰ ਪੜ੍ਹਨ ਦਿੱਤਾ ਜਾ ਰਿਹਾ।
ਹੂੰ
ਲਗਾਤਾਰ ਐਸੀ ਸਟੂਡੈਂਟ ਨੂੰ ਕਾਲਜਾਂ ਵਿੱਚੋਂ ਖਤਮ ਕੀਤਾ ਜਾ ਰਿਹਾ, ਐਸੀ ਸਟੂਡੈਂਟ ਨੂੰ ਪੜ੍ਹਨ ਨਹੀਂ ਦਿੱਤਾ ਜਾ ਰਿਹਾ, ਉਹਨਾਂ ਦੀ ਫੀਸਾਂ ਵਧਾਈਆਂ ਜਾ ਰਹੀਆਂ। ਜਦੋਂ ਪਤਾ ਹੈ ਸਾਡਾ ਬੈਕਵਰਡ ਏਰੀਆ ਹੋਣ ਕੇ, ਬਾਰਡਰ ਬੈਲਟ ਹੋਣ ਕਰਕੇ ਹੈ ਨਾ, ਵੀ ਸਟੂਡੈਂਟ ਨਹੀਂ ਪੜ੍ਹ ਸਕਦੇ, ਇੰਨੀਆਂ ਫੀਸਾਂ ਨਹੀਂ ਭਰ ਸਕਦੇ, ਪਰ ਫਿਰ ਵੀ ਇੰਨੀਆਂ ਸਟੂਡੈਂਟ ਤੋਂ ਫੀਸਾਂ ਮੰਗੀਆਂ ਜਾ ਰਹੀਆਂ। ਸਟੂਡੈਂਟ ਨੂੰ ਇਸ ਜਿਹੜੀ ਚੀਜ਼ ਦਾ ਵਿਰੋਧ ਕਰਨ ਵਾਸਤੇ ਅੱਜ ਧਰਨੇ ਵਾਸਤੇ ਮਜਬੂਰ ਹੋ ਕੇ ਬੈਠੇ ਆ ਵੀ ਅਸੀਂ ਆਪਦਾ ਜਿਹੜਾ ਹੱਲ ਕਰਵਾ ਸਕੀਏ, ਆਪਦੀਆਂ ਐਡਮਿਸ਼ਨਾਂ ਕਰਵਾਉਣੀਆਂ, ਕਿਉਂਕਿ ਇਹ ਪੜ੍ਹਨਾ ਪਸੰਦ ਕਰਦੇ ਆ। ਇਹ ਸਟੂਡੈਂਟ ਪੜ੍ਹਨਾ ਪਸੰਦ ਕਰਨ ਵਾਸਤੇ ਹੀ ਆਪਦਾ ਇੱਥੇ ਹੱਕ ਲੈਣ ਲਈ ਬੈਠੇ ਆ, ਜਿਹੜੇ ਕਿ ਆਪਦੇ ਹੱਕਾਂ ਨੂੰ ਇਹ ਲੈ ਸਕਦੇ ਆ ਹਨਾ। ਤੇ ਅਸੀਂ ਵੇਖ ਵੀ ਸਕਦੇ ਆ ਵੀ ਇੱਥੇ ਕੁੜੀਆਂ ਦੀ ਗਿਣਤੀ ਵੱਧ ਹੈਗੀ ਹੈ ਹਨਾ, ਜਿਹੜੀਆਂ ਇੰਨੀ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ।
ਹੂੰ
ਅੱਜ ਕੱਲ੍ਹ ਤਾਂ ਆਪਣੇ ਸਿਸਟਮ ਵਿੱਚ ਵੇਖ ਲਓ, ਜਿਹੜੇ ਬਾਰਡਰ ਬੈਲਟ ਏਰੀਏ ਦੇ ਲੋਕ ਹੈਗੇ ਆ, ਉਹ ਨਹੀਂ ਇਹਨਾਂ ਨੇ ਬੱਚਿਆਂ ਦੀ ਫੀਸ ਪੜ੍ਹਾ ਸਕਦੇ, ਜਿਹੜੀ ਕਰਵਾ ਸਕਦੇ, ਫੈਮਿਲੀ ਮੈਂਬਰ ਵੀ ਹੈਗੇ ਆ ਹਨਾ, ਉਹ ਇੰਨੀ ਫੀਸ ਨਹੀਂ ਭਰ ਸਕਦੇਗੇ। ਪਰ ਫਿਰ ਵੀ ਉਹਨਾਂ ਨੂੰ ਇੰਨਾ ਮਜਬੂਰ ਕੀਤਾ ਜਾਂਦਾ ਵੀ ਤੁਸੀਂ ਪਹਿਲਾਂ ਫੀਸ ਦਿਓ, ਫਿਰ ਤੁਸੀਂ ਐਡਮਿਸ਼ਨ ਲਓ, ਨਹੀਂ ਤਾਂ ਨਹੀਂ ਪੜ੍ਹਾਈ ਨਹੀਂ ਮਿਲਣੀ।
ਹੂੰ ਹੂੰ ਹੂੰ।
ਤੇ ਅਸੀਂ ਇਹ ਚਾਹੁੰਦੇ ਹਾਂ ਵੀ ਪਹਿਲਾਂ ਵਾਲਾ ਜਿਵੇਂ ਸਿਸਟਮ ਸੀ, ਸਕਾਲਰਸ਼ਿਪ ਆਉਂਦੀ ਸੀ ਸਟੂਡੈਂਟ ਦੇ ਖਾਤੇ ਵਿੱਚ ਤੇ ਸਟੂਡੈਂਟ ਦਿੰਦਾ ਵੀ ਰਿਹਾ ਹੈ ਨਾ, ਉਵੇਂ ਹੀ ਚੱਲਣਾ ਚਾਹੀਦਾ, ਕਿਉਂਕਿ ਸਟੂਡੈਂਟ ਕੋਲ ਹੈ ਨਹੀਂ ਗੇ ਭਰਨ ਵਾਸਤੇ ਪੈਸੇ, ਕਿਉਂਕਿ ਨਾ ਤਾਂ ਰੁਜ਼ਗਾਰ ਹੈ ਸਟੂਡੈਂਟ ਕੋਲ ਤੇ ਨਾ ਹੀ ਕੋਈ ਹੈਗਾ ਘਰ 'ਚ ਫੈਮਿਲੀ ਮੈਂਬਰ, ਚਾਰ ਚਾਰ ਬੱਚੇ ਆ ਤੇ ਨਹੀਂ ਪੜ੍ਹਾ ਸਕਦੇ ਉਹਨਾਂ ਨੂੰ ਹੈ ਨਾ।
ਜੀ ਜੀ। ਹੂੰ ਜੀ ਜੀ।
ਤੇ ਕਿਉਂਕਿ ਚਾਰ ਬੱਚਿਆਂ ਵਾਸਤੇ ਵੀ ਉਹਨਾਂ ਨੂੰ ਫੈਮਿਲੀ ਮੈਂਬਰ ਨੂੰ ਤਿੰਨ ਜਣਿਆਂ ਨੂੰ ਘਰੇ ਬੈਠਣਾ ਪੈਣਾ, ਫਿਰ ਇੱਕ ਬੱਚਾ ਪੜ੍ਹਨ ਜਾਊਗਾ। ਤੇ ਅੱਜ ਕੱਲ੍ਹ ਤੁਸੀਂ ਵੇਖ ਲਓ ਪੇਰੈਂਟਸ ਦੀ ਦਿਹਾੜੀ ਵੀ ਕਿੰਨੀ ਆ, 450 ਰੁਪਈਆ ਪੇਰੈਂਟਸ ਦੀ ਦਿਹਾੜੀ ਹੈ ਦਿਨ ਦੀ ਹੈ ਨਾ। ਤੇ ਉਹ ਚਾਰ ਬੱਚਿਆਂ ਨੂੰ ਪਾਲੂਗਾ ਕਿ ਇੰਨੀਆਂ ਇੰਨੀਆਂ ਫੀਸਾਂ ਭਰੂਗਾ?
ਜੀ ਜੀ।
ਤੁਸੀਂ ਆਪ ਦੇ ਇਹ ਬੇਰੁਜ਼ਗਾਰ ਵਿਦਿਆਰਥੀਆਂ ਨੂੰ ਬਣਾਉਣ ਦਾ ਇੱਕ ਰਸਤਾ ਅਪਣਾ ਲਿਆ ਇਹਨਾਂ ਨੇ ਵੀ ਨਾ ਤਾਂ ਸਟੂਡੈਂਟ ਪੜ੍ਹੂਗਾ ਤੇ ਨਾ ਆਪਦਾ ਹੱਕ ਮੰਗੂਗਾ ਤੇ ਨਾ ਹੀ ਉਹਨੇ ਸਾਡੇ ਤੋਂ ਕੋਈ ਮੰਗਣ ਦੀ ਉਮੀਦ ਰੱਖਣੀ।
ਬਿਲਕੁਲ ਸਹੀ ਗੱਲ ਹੈ। ਹੂੰ ਹੂੰ ਹੂੰ
ਇਹ ਸਿਰਫ ਬੋਲਣ ਵਾਸਤੇ, ਚੁੱਪ ਕਰਾਉਣ ਵਾਸਤੇ ਲਗਾਤਾਰ ਸਟੂਡੈਂਟ ਨੂੰ ਧੱਕਿਆ ਜਾ ਰਿਹਾ ਹੈ ਪਿੱਛਾ ਨੂੰ, ਵੀ ਨਾ ਸਟੂਡੈਂਟ ਆਪਦਾ ਹੱਕ ਮੰਗ ਸਕਦਾ, ਕਿਉਂਕਿ ਬੇਰੁਜ਼ਗਾਰ ਬਣਾਉਣਾ ਤਾਂ ਉਹਨਾਂ ਸੋਚ ਲਿਆ। ਸਰਕਾਰੀ ਨੌਕਰੀਆਂ ਤਾਂ ਉਹਨਾਂ ਦੇਣੀਆਂ ਹੀ ਛੱਡਤੀਆਂ, ਨਾ ਸਰਕਾਰੀ ਨੌਕਰੀ ਮਿਲਦੀ ਹੈ ਤੇ ਨਾ ਹੀ ਕੋਈ।
ਹੂੰ ਹੂੰ।
ਹੁਣ ਅੱਜ ਕੱਲ੍ਹ ਤੁਸੀਂ ਵੇਖ ਲਓ, ਜਿਹੜੇ ਅਨੰਦਪੁਰ ਸਾਹਿਬ ਤੇ ਧਰਨਾ ਲੱਗਿਆ ਹੋਇਆ ਟੀਚਰਾਂ ਦਾ, ਕਿੰਨੇ ਟਾਈਮ ਤੋਂ, ਲੰਮੇ ਸਮੇਂ ਤੋਂ ਚੱਲ ਰਿਹਾ, ਅੱਜ ਤੱਕ ਉਹਨਾਂ ਦਾ ਅਜੇ ਕੋਈ ਵੀ ਹੋਇਆ ਹੀ ਨਹੀਂਗਾ ਸਿਸਟਮ ਹੈ ਨਾ, ਉਹਨਾਂ ਦਾ ਅਜੇ ਕੋਈ ਹੱਲ ਨਹੀਂ ਹੋਇਆ, ਉਹ ਅਜੇ ਵੀ ਧਰਨਾ ਲਾਉਣ ਲਈ ਮਜਬੂਰ ਬੈਠੇ ਆ।
ਜੀ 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 ਜੀ। ਹੂੰ।
ਤੇ ਇਹ ਜਿਹੜੇ ਪੜ੍ਹਨ ਵਾਲੇ, ਜਿਹੜੇ ਕੱਲ੍ਹ ਨੂੰ ਵਿਦਿਆਰਥੀਆਂ ਨੇ ਆਪਦਾ ਭਵਿੱਖ ਸੋਚਣਾ, ਉਹਨਾਂ ਨੂੰ ਇੱਥੇ ਧਰਨੇ ਲਾਉਣ ਵਾਸਤੇ ਸਰਕਾਰਾਂ ਨੇ ਮਜਬੂਰ ਕਰਤਾ। ਤੁਸੀਂ ਸਰਕਾਰਾਂ ਤੋਂ ਹੋਰ ਉਮੀਦ ਵੀ ਕੀ ਕਰ ਸਕਦੇ ਹੋ? ਤੇ ਨਾ ਹੀ ਉਮੀਦ ਲਾਣੀ ਚਾਹੀਦੀ ਹੈ, ਕਿਉਂਕਿ ਇਹ ਜਿਹੜਾ ਭਵਿੱਖ ਖਰਾਬ ਕਰਨਾ ਇਹ ਸਰਕਾਰਾਂ ਨੇ ਕਰਨਾ, ਜਿੰਨੇ ਮਰਜ਼ੀ ਝੂਠੇ ਲਾਰੇ ਲਾ ਲੈਣ।
ਬਿਲਕੁਲ ਜੀ। ਹੂੰ।
ਹੁਣ ਇਹ ਤੋਂ ਬਾਅਦ ਜਿਹੜਾ ਸਟੂਡੈਂਟ ਨੇ ਆਪਦਾ ਰਾਹ ਅਪਣਾ ਲਿਆ ਵੀ ਸਾਨੂੰ ਧਰਨੇ ਲਾਉਣੇ ਪਏ, ਇਹੀ ਸਰਕਾਰਾਂ aam aadmi party ਵਰਗੀਆਂ ਸਰਕਾਰਾਂ ਧਰਨੇ ਲਾਉਂਦੀਆਂ ਰਹੀਆਂ, ਤੇ ਹੁਣ ਜਿਹੜੇ ਅੱਜ ਸਟੂਡੈਂਟ ਧਰਨਾ ਲਾ ਕੇ ਬੈਠੇ, ਇਹਨਾਂ ਵੱਲ ਕੋਈ ਧਿਆਨ ਹੈ ਨਹੀਂਗਾ।
ਜੀ।
ਤੇ ਇੱਥੋਂ ਦਾ ਐਮਪੀ ਵੀ ਦਲਿਤ ਹੈ, ਤੁਸੀਂ ਵੇਖ ਸਕਦੇ ਹੋ, ਸ਼ੇਰ ਸਿੰਘ ਘੁਬਾਇਆ ਦਲਿਤ ਹੈ, ਐਮਪੀ ਹੈ, ਪਿਛਲੀਆਂ ਵੋਟਾਂ 'ਚ ਜਿੱਤਿਆ ਹੈ ਨਾ।
ਤੇ ਇਹਨਾਂ ਨੇ ਲੋਕਾਂ ਨੂੰ ਵੋਟਾਂ ਵੀ ਪਾਈਆਂ, ਪਰ ਅੱਜ ਉਹ ਸੁਣਨ ਵਾਸਤੇ ਤਿਆਰ ਹੀ ਨਹੀਂ ਹੈਗਾ ਸਟੂਡੈਂਟ।
ਤੁਸੀਂ ਉਹਦੇ ਕੋਲ ਪਹੁੰਚ ਕੀਤੀ ਸੀਗੀ?
ਅਸੀਂ ਪਹੁੰਚ ਕੀਤੀ, ਮੰਗ ਪੱਤਰ ਦੇਣ ਗਏ ਸੀ, ਉਹਨੇ ਸੁਣਨਾ ਤੱਕ ਵਾਜਬ ਨਹੀਂ ਰੱਖਿਆ, ਘਰੋਂ ਚਲਾ ਗਿਆ ਸੀਗਾ।
ਹੂੰ
ਉਹਨੂੰ ਇਹ ਵੀ ਪਤਾ ਸੀ ਵੀ ਧਰਨਾ ਲੱਗਿਆ ਹੋਇਆ ਤੇ ਉਹ ਆ ਕੇ ਬੱਚਿਆਂ ਦੀ ਗੱਲ ਵੀ ਸੁਣ ਸਕਦਾ ਸੀ, ਪਰ ਉਹਨੇ ਨਹੀਂ ਸੁਣੀ ਸਕਦੀ, ਕਿਉਂਕਿ ਉਹਨੂੰ ਮਤਲਬ ਆਦੀ ਵੋਟਾਂ ਤੱਕ ਸੀ, ਹੋਰ ਉਹਨੂੰ ਕੋਈ ਮਤਲਬ ਨਹੀਂ ਵੀ ਦਲਿਤ ਵਿਦਿਆਰਥੀ ਬੈਠੇ ਜਾਂ ਕੋਈ ਵੀ ਹੈ, ਚਾਹੇ ਕੋਈ ਮਰਜ਼ੀ ਸਟੂਡੈਂਟ ਤਾਂ ਸਟੂਡੈਂਟ ਹੀ ਹੁੰਦਾ।
ਹੂੰ ਹੂੰ
ਚਾਹੇ ਅਸੀਂ ਜਾਤ ਵਿਤਕਰਾ ਨਹੀਂ ਕਰਦੇ ਗੇ, ਅਸੀਂ ਕਹਿੰਦੇ ਜੇ ਕਾਲਜ ਦੇ ਅੰਦਰ ਬੰਦਾ ਐਂਟਰ ਹੋ ਜਾਂਦਾ, ਜੇ ਉਹਦੇ ਨਾਮ ਮਗਰ ਸਟੂਡੈਂਟ ਲੱਗ ਜਾਂਦਾ, ਉਹਦੇ ਮਗਰ ਜਾਤ ਦਾ ਵਿਤਕਰਾ ਨਹੀਂ ਹੋਣਾ ਚਾਹੀਦਾ। ਉਹ ਚਾਹੇ BC ਜਨਰਲ, ਅਸੀਂ ਸਾਰਿਆਂ ਵਾਸਤੇ ਹੀ ਲੜਦੇ ਹਾਂ, ਸਾਰਿਆਂ ਵਾਸਤੇ ਫੀਸ ਮਾਫ ਹੋਣੀ ਚਾਹੀਦੀ ਹੈ।
ਹੂੰ ਜੀ,
ਜਨਰਲ ਬਹੁਤ ਗਰੀਬ ਬੱਚੇ ਬੈਠੇ, BC ਵੀ ਬਹੁਤ ਬੈਠੇ, ਇਹ ਨਹੀਂ ਵੀ ਇਕੱਲੇ SC ਹੈ, ਸਾਰਿਆਂ ਦੀ ਸਟੱਡੀ ਫ੍ਰੀ ਹੋਣੀ ਚਾਹੀਦੀ ਹੈ।
ਸਹੀ ਗੱਲ ਹੈ
ਜੇ ਸਰਕਾਰਾਂ ਨੇ ਲਾਰੇ ਲਾਏ ਆ ਵੀ ਅਸੀਂ PhD ਤੱਕ ਦੀ ਸਟੱਡੀ ਫ੍ਰੀ ਕਰਾਂਗੇ, ਜਿੱਥੋਂ ਤੱਕ ਦੀ ਇਹਨਾਂ ਨੇ ਕਿਹਾ, ਤੇ ਆਪਦੇ ਲਾਰਿਆਂ ਤੇ ਪੂਰੇ ਉਤਰਨ, ਹੁਣ ਸਟੱਡੀ ਫ੍ਰੀ ਕਰਨ, ਕੁੜੀਆਂ ਨੂੰ ਫ੍ਰੀ ਪੜ੍ਹਾਇਆ ਜਾਵੇ। ਇਹ ਪਰ ਸਰਕਾਰਾਂ ਆਪਦੇ ਲਾਰਿਆਂ ਤੋਂ ਕੰਨੀ ਕਤਰਾ ਰਹੀਆਂ ਵੀ ਜਿਹੜੇ ਇਹਨਾਂ ਨੇ ਝੂਠੇ ਲਾਰੇ ਸਹੁੰਆਂ ਚੱਕੀਆਂ ਇਹਨਾਂ ਨੇ, ਜਿਹੜੇ ਸ਼ਹੀਦ ਭਗਤ ਸਿੰਘ ਦੇ ਪੱਗਾਂ ਬੰਨ੍ਹ ਕੇ ਉਹਨਾਂ ਦੇ ਰਾਹ ਤੇ ਚੱਲੇ, ਸੋਚ ਨਹੀਂ ਅਪਣਾ ਸਕੇ, ਸਿਰਫ ਪੱਗਾਂ ਦੇ ਰੰਗ ਹੀ ਬਦਲੇ ਉਹਨਾਂ ਨੇ, ਸੋਚ ਨਹੀਂ ਆਪਦੀ ਬਦਲੀ, ਸੋਚ ਉਹੀ ਰੱਖੀ ਉਹਨਾਂ ਨੇ ਜਿਹੜੇ
ਜੀ। ਜੀ ਭੈਣ ਜੀ, ਤੁਸੀਂ ਇੱਕ ਗੱਲ ਦੱਸਿਆ ਵੀ ਜਿਹੜੇ ਇੱਥੇ ਬੱਚੇ ਹਾਜ਼ਰ ਬੈਠੇ ਆ ਧਰਨੇ ਦੇ ਵਿੱਚ, ਇਹ ਜਨਰਲ, BC ਸਾਰੇ ਐਸਸੀ ਹੈਗੇ ਆ?
ਜੇ ਇਹਦੇ 'ਚ ਹਾਂਜੀ ਜਨਰਲ ਵੀ ਹੈ, BC ਵੀ ਹੈ ਤੇ SC ਵੀ, ਤਿੰਨੋਂ ਸਟੂਡੈਂਟ
ਐਸਸੀ ਨੂੰ ਜਿਹੜੀ ਸਰਕਾਰ ਵੱਲੋਂ ਕਾਲਜ ਦੇ ਵਿੱਚ ਜਿਵੇਂ BC ਦਾ ਬੱਚਾ ਹੈ, ਕਿੰਨੀ ਫੀਸ ਲਾਗੂ ਹੁੰਦੀ ਹੈ ਜਾਂ ਜ਼ੀਰੋ ਹੈ?
ਜੀ। ਉਹਦੇ ਮੁਤਾਬਿਕ ਇਹ ਹੈ ਵੀ ਪਹਿਲਾਂ ਜਿਵੇਂ SC student PTA ਤੇ ਇੱਥੇ ਐਡਮਿਸ਼ਨ ਕਰਾਉਂਦਾ ਸੀਗਾ, PTA ਬਹੁਤ ਥੋੜ੍ਹਾ ਸੀਗਾ ਤੇ ਹੁਣ PTA ਵੀ ਸ਼ਾਇਦ ਵੱਧ ਗਿਆ ਇਹਦਾ, ਹੈ ਨਾ।
ਜੀ ਜੀ ਹੂੰ ਜੀ
ਤੇ ਜਿਹੜਾ ਸਕਾਲਰਸ਼ਿਪ ਜਿਹੜੀ ਆਉਂਦੀ ਸੀ ਸਟੂਡੈਂਟ ਦੀ, ਪਹਿਲਾਂ ਉਹ ਖਾਤੇ 'ਚ ਆਉਂਦੀ ਸੀ ਪਹਿਲਾਂ ਕਾਲਜ ਦੇ ਸ਼ੁਰੂ ਵਿੱਚ ਆਉਂਦੀ ਰਹੀ, ਪਰ ਉਹਨਾਂ ਨੇ ਮੁੜ ਕੇ ਯੂਨੀਵਰਸਿਟੀ ਨੇ ਬਦਲ ਕੇ ਸਟੂਡੈਂਟ ਦੇ ਪਾਣੀ ਸ਼ੁਰੂ ਕਰਤੀ।
ਜੀ
ਸਟੂਡੈਂਟ ਫਿਰ ਜਿਹੜੀ ਕਾਲਜ ਫੀਸ ਕੱਢਦਾ ਸੀਗਾ ਉਹਦੇ ਵਿੱਚ ਉਹ ਭਰ ਕੇ ਫਿਲ ਕਰਦੇ ਰਹੇ ਆਪਦੀ, ਹੈ ਨਾ, ਉਹ ਕਾਲਜ ਨੂੰ ਪੈਸੇ ਦਿੰਦੇ ਸੀਗੇ।
ਜੀ।
ਪਰ ਹੁਣ ਉਲਟ ਹੋ ਗਿਆ, ਹੁਣ ਪਹਿਲਾਂ ਯੂਨੀਵਰਸਿਟੀ ਕਹਿੰਦੀ ਤੁਸੀਂ ਫੀਸ ਭਰੋ ਪੂਰੀ ਦੀ ਪੂਰੀ, ਫਿਰ ਸਕਾਲਰਸ਼ਿਪ ਵੇਖਾਂਗੇ, ਕਿਉਂਕਿ ਸਕਾਲਰਸ਼ਿਪ ਤਾਂ ਖਤਮ ਕਰਨਾ ਚਾਹੁੰਦੇ ਨਾ ਤਾਂ ਸਟੂਡੈਂਟ ਨੂੰ ਜਿਵੇਂ ਪਹਿਲਾਂ ਵਿੱਚੋਂ ਖਾਈ ਤੁਰੀ ਗਏ ਸਕਾਲਰਸ਼ਿਪ ਵਜ਼ੀਫੇ ਨਹੀਂ ਆਉਂਦੇ ਸੀ, ਉਵੇਂ ਫਿਰ ਉਵੇਂ ਸਿਸਟਮ ਕਰਤਾ ਗਾ।
ਹੂੰ
ਤੇ ਅਸੀਂ ਕਹਿੰਦੇ ਉਵੇਂ ਨਹੀਂ ਹੋਣਾ ਚਾਹੀਦਾ, ਜਿਵੇਂ ਪਹਿਲਾਂ ਚੱਲਦਾ ਸੀ ਉਵੇਂ ਚਲਾਓ ਬੰਦਿਆਂ ਤਰ੍ਹਾਂ, ਕਿਉਂਕਿ ਸਟੂਡੈਂਟ ਨਾ ਇੱਥੋਂ ਗਰੀਬ ਤਬਕੇ ਦੇ ਵਿਦਿਆਰਥੀ ਹੈ, ਇੰਨਾ ਨਹੀਂ ਝੇਲ ਸਕਦੇ ਤੇ ਉਹਨਾਂ ਨੇ ਪੜ੍ਹਨਾ ਵੀ ਜ਼ਰੂਰ ਹੈ। ਤੇ ਅਸੀਂ ਕਹਿੰਦੇ ਹਾਂ ਵੀ ਇਹ ਸਟੂਡੈਂਟ ਨੂੰ ਫ੍ਰੀ, ਪਹਿਲੀ ਗੱਲ ਤਾਂ ਫ੍ਰੀ ਪੜ੍ਹਾਈ ਹੋਣੀ ਚਾਹੀਦੀ ਹੈ, ਇੰਨੀ ਫੀਸ ਤਾਂ ਦਿੱਤੀ ਨਹੀਂ ਜਾਣੀ ਚਾਹੀਦੀ।
ਭੈਣ ਜੀ, ਇੱਥੋਂ ਤੁਹਾਡੇ ਪ੍ਰਿੰਸੀਪਲ ਦਾ ਕੀ ਕਹਿਣਾ ਹੈ?
ਜੀ ਇੱਥੋਂ ਦੇ ਪ੍ਰਿੰਸੀਪਲ ਦਾ ਇਹ ਕਹਿਣਾ ਸੀਗਾ, ਕਹਿੰਦੇ ਵੀ ਅਸੀਂ ਯੂਨੀਵਰਸਿਟੀ ਤੱਕ ਪਤਾ ਕੀਤਾ ਸੀਗਾ, ਪਰ ਉਹ ਅਜੇ ਉਹਨਾਂ ਨੇ ਕੋਈ ਵੀ ਸਾਨੂੰ ਲਿਖਤੀ ਰੂਪ ਨਹੀਂ ਦਿੱਤਾ ਗਾ, ਨਾ ਹੀ ਉਹਨਾਂ ਨੇ ਕੁਛ ਕਿਹਾ, ਤੇ ਅਸੀਂ ਪਹੁੰਚ ਕਰ ਲਾਂਗੇ।
ਜੀ।
ਪਰ ਅੱਜ ਅਸੀਂ ਜਦੋਂ ਕੱਲ੍ਹ ਦਾ ਐਲਾਨ ਕੀਤਾ ਸੀ ਵੀ ਅਸੀਂ ਪ੍ਰਿੰਸੀਪਲ ਨੂੰ ਘਰੇ ਨਹੀਂ ਜਾਣ ਦੇਣਾ, ਤੇ ਉਹ ਅੱਜ ਆਏ ਨਹੀਂ ਗੇ, ਉਹ ਅੱਜ ਕਾਲਜ ਹੀ ਹੈ ਗੇ।
ਅੱਛਾ, ਧਰਨੇ ਕਰਕੇ ਤੇ ਕਾਲਜ ਨਹੀਂ ਪਹੁੰਚੇ?
ਹਾਂਜੀ, ਸਾਡਾ ਤਾਂ ਇਹੀ ਕਹਿਣਾ ਵੀ ਧਰਨੇ ਕਰਕੇ ਕਾਲਜ ਨਹੀਂ ਪਹੁੰਚੇ, ਕਿਉਂਕਿ ਕੱਲ੍ਹ ਅਸੀਂ ਐਲਾਨ ਕਰਤਾ ਸੀ ਵੀ ਪ੍ਰਿੰਸੀਪਲ ਨੂੰ ਘਰੇ ਨਹੀਂ ਜਾਣ ਦੇਣਾ, ਸਾਡੀ ਐਡਮਿਸ਼ਨਾਂ ਕਰੇ ਫਿਰ ਅਸੀਂ ਜਾਣ।
ਤੁਸੀਂ ਭਗਵੰਤ ਮਾਨ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਜੀ ਅਸੀਂ ਮੰਗ ਕਰਦੇ ਹਾਂ ਵੀ ਪਹਿਲੀ ਗੱਲ ਤਾਂ ਜਿੰਨੇ ਲਾਰੇ ਬੰਦੇ ਨੂੰ ਆਦੇ ਮੁਤਾਬਿਕ ਲਾਉਣੇ ਚਾਹੀਦੇ, ਜਿੰਨੇ ਕੁ ਪੂਰੇ ਕਰ ਸਕੇ, ਐਡਵਾਂਸ ਨਹੀਂ ਕਰਨੇ ਚਾਹੀਦੇ ਲਾਰੇ, ਵੀ ਉਹ ਨਹੀਂ ਕਰਨਾ ਚਾਹੀਦਾ, ਹਵਾ 'ਚ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਜਿੰਨਾ ਕੁ ਧਰਤੀ 'ਤੇ ਪੈਰ ਲੱਗਦੇ ਨੇ ਉਨੀ ਕੁ ਗੱਲ ਕਰੇ ਵੀ ਮੈਂ ਇੰਨੇ ਕੁ ਪੂਰੇ ਕਰ ਸਕਦਾ, ਵੀ ਮੈਂ ਇੰਨੇ ਜੋਗਾ ਹੈਗਾ ਤਾਂ ਇੰਨੇ ਕੁ ਕਰੂੰਗਾ।
ਜੀ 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 ਜੀ।
ਬਹੁਤੇ ਲੋਕਾਂ ਨੂੰ ਸੁਪਨੇ ਦਿਖਾਣੇ ਬੰਦ ਕਰੇ, ਜਿਹੜੀਆਂ ਫੇਕ ਦੀਆਂ ਆਈਡੀਆਂ ਐਡਾਂ ਹੁੰਦਾ ਜੋ ਕੁਛ ਵੀ ਐਡ ਚੱਲਦੀਆਂ ਆਉਂਦੀਆਂ ਹਨਾ, ਉਹ ਬੰਦ ਕਰੇ। ਜਿੰਨਾ ਕੁ ਹੈਗਾ ਨਾ ਆਮ ਸਮਾਜ 'ਚ ਚੱਲੀ ਜਾਂਦਾ ਜੋ ਕੁਛ ਹੋ ਰਿਹਾ, ਉਹ ਵਿਖਾਵੇ ਤਾਂ ਉਹ ਤੋਂ ਚੰਗੀ ਬਿਹਤਰ ਗੱਲ ਆ ਵੀ ਆਹ ਕੁਛ ਅੱਜ ਮੇਰੇ ਪਹਿਲਾਂ ਵੀ ਇੰਨੇ ਧਰਨੇ ਲੱਗਦੇ ਰਹੇ ਆ ਕਿ ਨਹੀਂ ਲੱਗਦੇ ਰਹੇ, ਤੇ ਜਿਹੜੇ ਆ ਮੇਰੇ ਹੁੰਦੇ ਲੱਗਦੇ ਆ ਉਹ ਵੀ ਵਿਖਾਵੇ ਵੀ ਆ ਮੇਰੇ ਹੁੰਦਿਆਂ ਧਰਨੇ ਲੱਗਦੇ, ਮੇਰੇ ਤੋਂ ਹੱਲ ਨਹੀਂ ਹੋਏਗੇ। ਤੇ ਜਿਹੜੇ
ਦੇਖ ਸਕਦੇ ਹੋ ਮੋਹਨ ਕੇ ਉਤਾੜ ਕਾਲਜ ਦੀਆਂ, ਜਿੱਥੇ ਕਿ ਮੈਂ ਪਹੁੰਚਿਆ ਸੀਗਾ। ਮੇਰੇ ਨਾਲ ਬੱਚੇ ਜਿਹੜੇ ਬੈਠੇ ਨੇ ਧਰਨੇ ਤੇ, ਤੁਸੀਂ ਤਸਵੀਰਾਂ ਦੇਖੀਆਂ ਹੈਗੀਆਂ ਨੇ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਦੋਸਤੋ ਅੱਗੇ ਸ਼ੇਅਰ ਕਰੋ। ਜਿਵੇਂ ਆਪਾਂ ਗੱਲ ਕਰੀਏ Bhagwant Mann ਸਰਕਾਰ ਦੀ, ਕਹਿੰਦੇ ਵੀ ਸਮਾਰਟ ਸਕੂਲ ਬਣਨਗੇ, ਚੰਗੇ ਸਕੂਲ ਬਣਨਗੇ, ਅੱਛੇ ਦਿਨ ਆਉਣਗੇ, ਲੇਕਿਨ ਅੱਛੇ ਦਿਨ ਤੁਸੀਂ ਦੇਖ ਸਕਦੇ ਹੋ। ਮੋਦੀ ਸਰਕਾਰ ਦਾ ਵੀ ਇੱਕ ਨਾਅਰਾ ਹੈਗਾ ਸੀ ਸ਼ੁਰੂ ਦੇ ਵਿੱਚ 2014 ਤੋਂ ਲੈ ਕੇ ਵੀ ਅੱਛੇ ਦਿਨ ਆਉਣਗੇ, ਅੱਛੇ ਦਿਨ ਆਏਂਗੇ। ਇਹ ਵਿਦਿਆਰਥੀਆਂ ਦੇ ਅੱਛੇ ਦਿਨ ਹੈ। ਧੁੱਪ ਦੇ ਵਿੱਚ ਐਨੀ ਤੇਜ਼ ਗਰਮੀ ਦੇ ਵਿੱਚ ਬੈਠੇ ਨੇ ਧਰਨਾ ਪ੍ਰਦਰਸ਼ਨ ਕਰਦੇ ਹੋਏ। ਸੋ ਇੱਥੋਂ ਦਾ ਪ੍ਰਿੰਸੀਪਲ ਕਹਿੰਦੇ ਵੀ ਧਰਨਾ ਪ੍ਰਦਰਸ਼ਨ ਕਰਕੇ ਇੱਥੋਂ ਆਇਆ ਹੀ ਨਹੀਂ, ਕਹਿੰਦੇ ਕਾਲਜ ਵਿੱਚ ਨਹੀਂ ਵੜਿਆ। ਸੋ ਇਸ ਵੀਡੀਓ ਨੂੰ ਦੋਸਤੋ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ। ਤੁਸੀਂ ਦੇਖ ਸਕਦੇ ਹੋ ਇਹ ਰੰਗਲਾ ਪੰਜਾਬ ਸਾਡਾ ਹੈਗਾ। ਵਿਦਿਆਰਥੀ ਤੰਗ ਹੈਗੇ ਨੇ, ਕਿਸਾਨ ਤੰਗ ਹੈਗੇ ਨੇ, ਜਿਹੜੇ ਨੌਜਵਾਨ ਹੈਗੇ ਨੇ ਜਾਂ ਬੀਬੀਆਂ ਤੰਗ ਹੈਗੀਆਂ ਨੇ। ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀਗਾ, ਕੋਈ 1000 ਰੁਪਇਆ ਖਾਤੇ ਦੇ ਵਿੱਚ ਨਹੀਂ ਆਇਆ। ਬੀਬੀਆਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਡੀਸੀ ਦਫ਼ਤਰ ਸਾਹਮਣੇ ਕੀਤਾ ਜਾਂਦਾ ਹੈ, ਕਿਸਾਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾਂਦਾ ਹੈ, ਵਿਦਿਆਰਥੀ ਧਰਨਾ ਪ੍ਰਦਰਸ਼ਨ ਕਰਦੇ ਹੈਗੇ ਨੇ ਆਪਣੇ ਆਪਣੇ ਹੱਕਾਂ ਦੇ ਪ੍ਰਤੀ। ਹਰੇਕ ਵਰਗ ਜਿਹੜਾ ਰੋਡਾਂ ਤੇ ਬੈਠਾ ਹੈ, ਕੋਈ ਧਰਨਿਆਂ ਤੇ ਬੈਠਾ ਹੈ, ਕੋਈ ਡੀਸੀ ਦਫ਼ਤਰ, ਕੋਈ ਐਸਐਸਪੀ ਦਫ਼ਤਰ ਬੈਠਾ ਹੈਗਾ। ਸੋ ਇਸ ਵੀਡੀਓ ਨੂੰ ਦੋਸਤੋ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ। ਮੈਂ ਪਹੁੰਚਿਆ ਸੀਗਾ ਮੋਹਨ ਕੇ ਉਤਾੜ ਕਾਲਜ ਦੇ ਵਿੱਚ, ਇੱਥੋਂ ਆ ਕੇ ਵਿਦਿਆਰਥੀਆਂ ਦੀ ਗੱਲਬਾਤ ਸੁਣੀ ਹੈ। ਦਿਓ ਆਪਣੇ ਕਮੈਂਟ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਮੇਰੇ ਨਾਲ ਸੀ ਕੈਮਰਾਮੈਨ ਸਹਿਯੋਗੀ। ਧੰਨਵਾਦ।